ਸਰ, ਮੇਰਾ ਨਾਮ ਜਗਰਾਜ ਸਿੰਘ ਸੰਧੂ ਹੈ। ਸਾਡਾ HP ਹਮਾਰਾ ਪੰਪ ਫਰਵਾਲਾ ਹੈ ਤੇ ਕੱਲ੍ਹ 7 ਤਰੀਕ ਦੀ ਸ਼ਾਮ ਨੂੰ 8:36 ਤੇ ਦੋ ਮੋਟਰਸਾਈਕਲ ਤੇ ਸਵਾਰ ਆਉਂਦੇ ਨੇ ਤੇ ਆ ਕੇ ਉਹਨਾਂ ਨੇ ਜਦੋਂ ਰਿਵਾਲਵਰ ਕੱਢ ਕੇ ਸਾਡੇ ਸੇਲਜ਼ਮੈਨ ਦੇ ਸਾਹਮਣੇ ਤਾਣ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਪੈਸਿਆਂ ਦੀ ਡਿਮਾਂਡ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਪੈਸੇ ਉਹਦੇ ਜਿਹੜੇ ਸੇਲਜ਼ਮੈਨ ਦੇ ਹੱਥ ਤੋਂ ਲਏ ਨੇ। ਤੇ ਉਸ ਤੋਂ ਬਾਅਦ ਅੰਦਰ ਆਏ ਨੇ, ਅੰਦਰ ਵੀ ਉਹਨਾਂ ਜਿਹੜੀ ਪੇਮੈਂਟ ਥੋੜ੍ਹੀ ਲਈ, ਲਗਭਗ ਸਾਡੀ 51,000 ਕੁਛ ਪੇਮੈਂਟ ਸੀਗੀ। ਤੇ
ਸਰ, ਮੈਂ ਇਹ ਪੁੱਛਣਾ ਚਾਹੁੰਦਾ ਵੀ ਜਿਹੜੇ ਦੋ ਬੰਦੇ ਵਾਰਦਾਤ ਕਰਨ ਆਏ ਸੀ, ਉਹਨਾਂ ਨੇ ਕੋਈ ਫਾਇਰਿੰਗ ਵੀ ਕੀਤੀ, ਕੋਈ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਵੀ ਕੀਤਾ ਜਾਂ ਕੋਈ ਫਾਇਰਿੰਗ ਹੋਈ ਜਾਂ ਨਹੀਂ ਹੋਈ?
ਨਹੀਂ, ਫਾਇਰ ਹੋਇਆ, ਫਾਇਰ ਉਹਨਾਂ ਕੀਤਾ, ਇੱਕ ਫਾਇਰ ਕੀਤਾ ਤੇ ਉਸ ਤੋਂ ਬਾਅਦ ਉਹ ਇਹਨਾਂ ਤੋਂ ਪੇਮੈਂਟ ਲੈ ਕੇ ਜਿੱਧਰੋਂ ਆਏ ਨੇ ਵਾਪਸ ਨੂਰ ਮਹਿਲ ਨੂੰ ਉੱਧਰ ਹੀ ਵਾਪਸ ਚਲੇ ਗਏ ਨੇ। ਤੇ ਉਸ ਤੋਂ ਬਾਅਦ ਸਾਡੇ ਜਿਹੜੇ ਮੈਨੇਜਰ ਨੇ, ਇਹਨਾਂ ਨੇ 112 'ਤੇ ਕਾਲ ਕੀਤੀ ਹੈ ਤੇ ਉਸ ਤੋਂ ਬਾਅਦ 112 ਤੋਂ ਵੀ ਪੁਲਿਸ ਆਈ ਹੈ, ਉਸ ਆ ਕੇ ਮਿਲ ਗਏ, ਥਾਣੇ ਤੋਂ ਵੀ ਆ ਗਏ ਹੈ, SHO ਸਾਹਿਬ, DSP ਸਾਹਿਬ ਆਏ ਨੇ, ਉਸ ਤੋਂ ਬਾਅਦ ਸੀਏ ਸਟਾਫ ਜਲੰਧਰ ਵੀ ਆਏ ਨੇ। ਪੁਲਿਸ ਨੇ ਸਾਡਾ ਬਹੁਤ ਸਹਿਯੋਗ ਦਿੱਤਾ, ਨਾਲ ਦੀ ਨਾਲ ਮੌਕੇ 'ਤੇ ਪਹੁੰਚੀ ਹੈ ਪੁਲਿਸ।
ਅਤੇ ਪੁਲਿਸ ਨੇ ਹੁਣ ਕੀ ਵਿਸ਼ਵਾਸ ਦਿਵਾਇਆ ਤੁਹਾਨੂੰ?
ਪੁਲਿਸ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਜਲਦੀ ਤੋਂ ਜਲਦੀ ਉਹਨਾਂ ਨੂੰ ਰਿਕਵਰ ਕਰਾਂਗੇ। ਅੱਜ ਵੀ ਉਹ ਸਾਰੇ ਫੀਲਡ ਦੇ ਵਿੱਚ ਲੱਗੇ ਹੋਏ ਨੇ, ਪਿੰਡਾਂ 'ਚ ਜਿਹੜੇ ਕੈਮਰੇ ਲੱਗੇ ਨੇ ਉਹਨਾਂ ਦੇ ਉਹ ਕਰ ਰਹੇ ਨੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਜਲਦੀ ਤੋਂ ਜਲਦੀ ਜਿਹੜੇ ਲੜਕੇ ਨੇ ਉਹ ਗ੍ਰਿਫਤਾਰ ਕੀਤੇ ਜਾਣ ਜਿਨ੍ਹਾਂ ਨੇ ਇਹ ਕਾਂਡ ਕੀਤਾ ਹੈ। ਇੱਕ ਦਿਨ ਪਹਿਲਾਂ ਉਹਨਾਂ ਨੇ 7:30 ਨੂੰ ਆਇਆ, 6 ਨੂੰ ਹੋਰੀ ਪੰਪ 'ਤੇ ਵੀ ਉਹਨਾਂ ਨੇ ਇਹੀ ਵਾਰਦਾਤ ਕੀਤੀ ਹੈ। ਇਹੀ ਲੜਕੇ ਉੱਥੇ ਨੇ, ਇਹੀ ਇੱਥੇ ਨੇ। ਸਰ, ਮੇਰਾ ਨਾਮ ਜਗਰਾਜ ਸਿੰਘ ਸੰਧੂ ਹੈ। ਸਾਡਾ HP ਹਮਾਰਾ ਪੰਪ ਫਰਵਾਲਾ ਹੈ ਤੇ ਕੱਲ੍ਹ 7 ਤਰੀਕ ਦੀ ਸ਼ਾਮ ਨੂੰ 8:36 ਤੇ ਦੋ ਮੋਟਰਸਾਈਕਲ ਤੇ ਸਵਾਰ ਆਉਂਦੇ ਨੇ ਤੇ ਆ ਕੇ ਉਹਨਾਂ ਨੇ ਜਦੋਂ ਰਿਵਾਲਵਰ ਕੱਢ ਕੇ ਸਾਡੇ ਸੇਲਜ਼ਮੈਨ ਦੇ ਸਾਹਮਣੇ ਤਾਣ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਪੈਸਿਆਂ ਦੀ ਡਿਮਾਂਡ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਪੈਸੇ ਉਹਦੇ ਜਿਹੜੇ ਸੇਲਜ਼ਮੈਨ ਦੇ ਹੱਥ ਤੋਂ ਲਏ ਨੇ। ਤੇ ਉਸ ਤੋਂ ਬਾਅਦ ਅੰਦਰ ਆਏ ਨੇ, ਅੰਦਰ ਵੀ ਉਹਨਾਂ ਜਿਹੜੀ ਪੇਮੈਂਟ ਥੋੜ੍ਹੀ ਲਈ, ਲਗਭਗ ਸਾਡੀ 51,000 ਕੁਛ ਪੇਮੈਂਟ ਸੀਗੀ। ਤੇ
ਸਰ, ਮੈਂ ਇਹ ਪੁੱਛਣਾ ਚਾਹੁੰਦਾ ਵੀ ਜਿਹੜੇ ਦੋ ਬੰਦੇ ਵਾਰਦਾਤ ਕਰਨ ਆਏ ਸੀ, ਉਹਨਾਂ ਨੇ ਕੋਈ ਫਾਇਰਿੰਗ ਵੀ ਕੀਤੀ, ਕੋਈ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਵੀ ਕੀਤਾ ਜਾਂ ਕੋਈ ਫਾਇਰਿੰਗ ਹੋਈ ਜਾਂ ਨਹੀਂ ਹੋਈ?
ਨਹੀਂ, ਫਾਇਰ ਹੋਇਆ, ਫਾਇਰ ਉਹਨਾਂ ਕੀਤਾ, ਇੱਕ ਫਾਇਰ ਕੀਤਾ ਤੇ ਉਸ ਤੋਂ ਬਾਅਦ ਉਹ ਇਹਨਾਂ ਤੋਂ ਪੇਮੈਂਟ ਲੈ ਕੇ ਜਿੱਧਰੋਂ ਆਏ ਨੇ ਵਾਪਸ ਨੂਰ ਮਹਿਲ ਨੂੰ ਉੱਧਰ ਹੀ ਵਾਪਸ ਚਲੇ ਗਏ ਨੇ। ਤੇ ਉਸ ਤੋਂ ਬਾਅਦ ਸਾਡੇ ਜਿਹੜੇ ਮੈਨੇਜਰ ਨੇ, ਇਹਨਾਂ ਨੇ 112 'ਤੇ ਕਾਲ ਕੀਤੀ ਹੈ ਤੇ ਉਸ ਤੋਂ ਬਾਅਦ 112 ਤੋਂ ਵੀ ਪੁਲਿਸ ਆਈ ਹੈ, ਉਸ ਆ ਕੇ ਮਿਲ ਗਏ, ਥਾਣੇ ਤੋਂ ਵੀ ਆ ਗਏ ਹੈ, SHO ਸਾਹਿਬ, DSP ਸਾਹਿਬ ਆਏ ਨੇ, ਉਸ ਤੋਂ ਬਾਅਦ ਸੀਏ ਸਟਾਫ ਜਲੰਧਰ ਵੀ ਆਏ ਨੇ। ਪੁਲਿਸ ਨੇ ਸਾਡਾ ਬਹੁਤ ਸਹਿਯੋਗ ਦਿੱਤਾ, ਨਾਲ ਦੀ ਨਾਲ ਮੌਕੇ 'ਤੇ ਪਹੁੰਚੀ ਹੈ ਪੁਲਿਸ।
ਅਤੇ ਪੁਲਿਸ ਨੇ ਹੁਣ ਕੀ ਵਿਸ਼ਵਾਸ ਦਿਵਾਇਆ ਤੁਹਾਨੂੰ?
ਪੁਲਿਸ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਜਲਦੀ ਤੋਂ ਜਲਦੀ ਉਹਨਾਂ ਨੂੰ ਰਿਕਵਰ ਕਰਾਂਗੇ। ਅੱਜ ਵੀ ਉਹ ਸਾਰੇ ਫੀਲਡ ਦੇ ਵਿੱਚ ਲੱਗੇ ਹੋਏ ਨੇ, ਪਿੰਡਾਂ 'ਚ ਜਿਹੜੇ ਕੈਮਰੇ ਲੱਗੇ ਨੇ ਉਹਨਾਂ ਦੇ ਉਹ ਕਰ ਰਹੇ ਨੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਜਲਦੀ ਤੋਂ ਜਲਦੀ ਜਿਹੜੇ ਲੜਕੇ ਨੇ ਉਹ ਗ੍ਰਿਫਤਾਰ ਕੀਤੇ ਜਾਣ ਜਿਨ੍ਹਾਂ ਨੇ ਇਹ ਕਾਂਡ ਕੀਤਾ ਹੈ। ਇੱਕ ਦਿਨ ਪਹਿਲਾਂ ਉਹਨਾਂ ਨੇ 7:30 ਨੂੰ ਆਇਆ, 6 ਨੂੰ ਹੋਰੀ ਪੰਪ 'ਤੇ ਵੀ ਉਹਨਾਂ ਨੇ ਇਹੀ ਵਾਰਦਾਤ ਕੀਤੀ ਹੈ। ਇਹੀ ਲੜਕੇ ਉੱਥੇ ਨੇ, ਇਹੀ ਇੱਥੇ ਨੇ।